Meritorious school ਦੋ ਹਜ਼ਾਰ ਸੋਲਾਂ ਦੇ ਵਿੱਚ ਭਰਤੀ ਹੋਏ ਕੰਪਿਊਟਰ ਅਧਿਆਪਕ। ਹਾਲਾਂਕਿ Meritorious ਸਕੂਲ ਜਿਹੜੇ ਨੇ ਉਹ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਸਮੇਂ ਬਣਦੇ ਹੋਏ ਨਜ਼ਰ ਆਏ ਸੀ, ਜਿਸ ਦੇ ਵਿੱਚ ਟੀਚਰ ਜਿਹੜੇ ਨੇ ਉਹ ਵੀ ਭਰਤੀ ਕੀਤੇ ਗਏ। ਤੇ ਤਸਵੀਰਾਂ ਤੁਸੀਂ ਤੁਹਾਨੂੰ ਦਿਖਾਉਂਦੇ ਹਾਂ। ਅੱਜ ਜੇਕਰ ਗੱਲ ਕਰੀਏ ਤਾਂ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੀ। ਕਿਉਂ? ਕਿਉਂਕਿ ਜਿਹੜੇ ਕੰਪਿਊਟਰ ਟੀਚਰ ਨੇ ਉਹ ਪੱਕੇ ਹੋਣ ਦੇ ਲਈ ਕਿਤੇ ਨਾ ਕਿਤੇ ਜੂਝਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਡੀਪੀਆਈ ਦਫ਼ਤਰ ਦੇ ਸਾਹਮਣੇ ਦੀ ਗੱਲ ਕਰੀਏ, ਉੱਥੇ ਜਾ ਕੇ ਵੀ ਧਰਨਾ ਜ਼ਰੂਰ ਲਗਾਉਂਦੇ ਹੋਏ ਇਹ ਲੈਕਚਰਰ ਜਾਂ ਕਿ ਟੀਚਰ ਜਿਹੜੇ ਨੇ ਉਹ ਜ਼ਰੂਰ ਨਜ਼ਰ ਆਉਂਦੇ ਸੀ। ਮੈਮ, ਅਗਰ ਪੁਤਲੇ ਦੀ ਗੱਲ ਕਰੀਏ ਤਾਂ ਅੱਜ ਪੁਤਲਾ ਕਿਉਂ ਫੂਕਣਾ ਪਿਆ?
ਸਰ, ਐਕਚੁਅਲੀ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਪਾਂ ਇੱਕ ਸੰਘਰਸ਼ ਦੇ ਵਿੱਚ ਜੁੜੇ ਹੋਏ ਹਾਂ ਕਿ ਅ, ਸਾਡੇ ਸਟਾਫ ਨੂੰ, ਸਾਡੇ ਮੈਂਬਰਸ ਨੂੰ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਵਿੱਚ Regular ਕੀਤਾ ਜਾਵੇ। ਤਾਂ ਬਾਰ-ਬਾਰ ਬਾਰ-ਬਾਰ ਕਹਿ ਕੇ ਸਾਨੂੰ ਮੁੱਕਰ ਜਾਣਾ, ਉਹ ਕੋਈ ਵਧੀਆ ਗੱਲ ਤੇ ਹੈ ਨਹੀਂ। ਇਸ ਸਰਕਾਰ ਨੇ ਵੀ ਬਾਕੀ ਦੀਆਂ ਦੋ ਸਰਕਾਰਾਂ ਅ, ਵਾਂਗ ਹੀ ਅਮਨ ਵਤੀਰਾ ਰੱਖਿਆ ਹੋਇਆ ਹੈ ਔਰ ਪਿਛਲੇ ਢਾਈ ਸਾਲਾਂ ਦੇ ਇਹ ਸਾਨੂੰ ਸਿਰਫ ਕਹੀ ਜਾ ਰਹੇ ਨੇ ਕਿ ਆਪਾਂ ਤੁਹਾਨੂੰ Regular ਕਰ ਰਹੇ ਹਾਂ, ਬਹੁਤ ਜਲਦੀ Regular ਕਰ ਰਹੇ ਹਾਂ, ਲੇਕਿਨ ਉਸ ਕਹੇ ਅਨੁਸਾਰ ਸਾਨੂੰ ਕਿਤੇ ਵੀ ਕੀਤਾ ਹੋਇਆ ਕੋਈ ਕੰਮ ਨਜ਼ਰ ਨਹੀਂ ਆ ਰਿਹਾ। ਤੇ ਜਿਸ ਦੇ ਵ- ਅ, ਜਿਸ ਦੇ ਬਾਵ ਜਿਸ ਦੇ ਰਿਜ਼ਲਟ ਵਜੋਂ ਅੱਜ ਆਪਾਂ ਇਹ ਧਰਨਾ ਲਾਇਆ ਹੋਇਆ, ਕਿਉਂਕਿ ਇਹਨਾਂ ਨੇ ਦਸ ਤਰੀਕ ਦੀ ਮੀਟਿੰਗ ਸਾਨੂੰ ਜਿਹੜੀ ਦਿੱਤੀ ਸੀ, ਉਹ ਇਹਨਾਂ ਨੇ ਪੋਸਟਪੋਨ ਕਰਕੇ ਵੀਹ ਨੂੰ ਕਰ ਦਿੱਤੀ, ਜਿਹਦਾ ਵੀਹ ਦਾ ਵੀ ਸਾਨੂੰ ਕੋਈ ਯਕੀਨ ਨਹੀਂ ਹੈ।
ਮੈਮ, ਅਗਰ ਪਿਛਲੀ ਸਰਕਾਰ ਦੀ ਗੱਲ ਕਰੀ ਜਾਵੇ ਤਾਂ ਪਿਛਲੇ ਸਰਕਾਰ ਦੇ ਸਮੇਂ ਵਿੱਚ ਜ਼ਰੂਰ ਤੁਸੀਂ ਧਰਨੇ ਦਿੱਤੇ ਹੋਣਗੇ, ਕੀ ਕੁਝ ਆਸ਼ਵਾਸਨ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਸੀ ਉਸ ਸਮੇਂ?
ਸਰ, ਉਹਨਾਂ ਨੇ ਵੀ ਇਹੀ ਆਸ਼ਵਾਸਨ ਦਿੱਤਾ ਸੀ ਕਿ ਤੁਹਾਨੂੰ ਬਹੁਤ ਜਲਦੀ ਡਿਪਾਰਟਮੈਂਟ ਆਫ ਐਜੂਕੇਸ਼ਨ ਵਿੱਚ Regular ਕੀਤਾ ਜਾ ਰਿਹਾ, ਤੇ ਇਹੀ ਆਸ਼ਵਾਸਨ ਲੈ ਕੇ ਇਹ ਸਰਕਾਰ ਸਾਡੇ ਕੋਲ ਬੈਠੀ ਹੈ ਕਿ ਤੁਹਾਨੂੰ Regular ਕੀਤਾ ਜਾ ਰਿਹਾ, ਲੇਕਿਨ ਨਾ ਤਾਂ ਸਾਨੂੰ ਕੋਈ ਅਫੀਸ਼ੀਅਲ ਕਦੀ ਢੰਗ ਨਾਲ ਸਾਡੀ ਫਾਈਲ ਦਾ ਸਟੇਟਸ ਦੱਸਦਾ ਹੈ ਤੇ ਨਾ ਹੀ ਸਾਨੂੰ ਕੋਈ ਮੰਤਰੀ ਢੰਗ ਨਾਲ ਇਹ ਦੱਸ ਰਹੇ ਕਿ ਉਹ ਐਕਚੁਅਲ 'ਚ ਸਾਡੇ ਉੱਤੇ ਕੰਮ ਵੀ ਕਰ ਰਹੇ ਹੈ ਜਾਂ ਨਹੀਂ ਕਰ ਰਹੇ ਹੈ। ਸੋ ਹਰ ਵਾਰ ਸਾਨੂੰ ਮੀਟਿੰਗ 'ਚ ਜਾ ਕੇ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਤੁਹਾਡੇ ਵਰਗੇ ਮਿਹਨਤ, ਇਹ ਆਪ ਦੀ ਵਰਡਿੰਗ ਹੈ ਚੀਮਾ ਸਰ ਦੀ, ਕਿ ਤੁਹਾਡੇ ਵਰਗੀ ਯੂਨੀਅਨ ਔਰ ਤੁਹਾਡੇ ਵਰਗੇ ਮੈਂਬਰ ਸਾਨੂੰ ਕਦੀ ਨਹੀਂ ਮਿਲੇ। ਤਾਂ ਆਪਾਂ ਦਿਲੋਂ ਚਾਹੁੰਦੇ ਹਾਂ ਕਿ ਤੁਹਾਨੂੰ ਪੱਕਾ ਕੀਤਾ ਜਾਏ, ਲੇਕਿਨ ਕਹਿ ਕੇ ਮੁੱਕਰ ਜਾਣਾ ਇਹਨਾਂ ਦੀ ਆਦਤ ਬਣ ਚੁੱਕੀ ਹੈ। ਇਹ ਸਾਨੂੰ ਬਾਰ-ਬਾਰ ਮੀਟਿੰਗ ਵਿੱਚ ਆਸ਼ਵਾਸਨ ਪੂਰਾ ਦੇ ਰਹੇ ਨੇ ਕਿ ਤੁਹਾਨੂੰ Regular ਕਰ ਰਹੇ ਹਾਂ, ਪਰ Regular ਵਾਲਾ ਸਾਨੂੰ ਕਿਤੇ ਵੀ ਕੋਈ ਕੰਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਰੇੜਕਾ ਕਿੱਥੇ ਦੇਖਦੇ ਹੋ? ਕਿਉਂਕਿ ਜੇਕਰ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਇਹ ਕਹਿੰਦੇ ਨੇ ਕਿ ਤੁਹਾਡੇ ਵਰਗੇ ਮਿਹਨਤੀ ਟੀਚਰ ਜਿਹੜੇ ਨੇ ਉਹ ਸਾਨੂੰ ਕਿਤੇ ਨਹੀਂ ਮਿਲਣੇ, ਤਾਂ ਰੇੜਕਾ ਕਿੱਥੇ ਫਸਦਾ ਹੋਇਆ ਨਜ਼ਰ ਆਉਂਦਾ?
ਸਰ ਦੇਖੋ, ਇਹ ਇਹਨਾਂ ਦੇ ਅੰਦਰ ਦੇ ਖਾਤੇ ਦੀ ਗੱਲ ਹੈ। ਜੇ ਸਾਨੂੰ ਐਜੂਕੇਸ਼ਨ ਸੈਕਟਰੀ ਕਹਿੰਦੇ ਨੇ ਜੀ ਹਾਂਜੀ ਤੁਹਾਡੇ ਸਟਾਫ ਬਹੁਤ ਮਿਹਨਤੀ ਹੈ, ਹਰਜੋਤ ਬੈਂਸ ਜੀ ਆਪ ਇਸ ਗੱਲ ਨੂੰ ਕਬੂਲਦੇ ਨੇ ਕਿ ਇਸ ਤਰ੍ਹਾਂ ਦਾ ਮਿਹਨਤੀ ਸਟਾਫ ਔਰ ਇਸ ਤਰ੍ਹਾਂ ਦੇ ਲੋਕ, ਇੰਨੇ ਪੜ੍ਹੇ ਲਿਖੇ ਵਰਗ ਸਾਨੂੰ ਨਹੀਂ ਲੱਭੂਗਾ। ਫਿਰ ਚੀਮਾ ਸਰ ਵੀ ਇਹ ਕਹਿੰਦੇ, ਤਾਂ ਸਾਨੂੰ ਤਾਂ ਆਪ ਇਹਨਾਂ ਤੋਂ ਜਵਾਬ ਚਾਹੀਦਾ ਕਿ ਜੇ ਤੁਹਾਡੇ ਹਰ ਮੰਤਰੀ ਨੂੰ Meritorious ਸਟਾਫ ਇੰਨਾ ਜ਼ਿਆਦਾ ਪਸੰਦ ਹੈ ਔਰ ਉਹਨਾਂ ਦੇ ਹਾਰਡ ਵਰਕ ਤੋਂ ਤੁਸੀਂ ਇੰਨੇ ਜ਼ਿਆਦਾ ਖੁਸ਼ ਹੋ, ਤਾਂ ਸਾਨੂੰ ਅੱਜ ਤੱਕ Regular ਕਿਉਂ ਨਹੀਂ ਕੀਤਾ ਗਿਆ? ਇਹੀ ਜਵਾਬ ਮੰਗਣ ਲਈ ਤੇ ਆਪਾਂ ਖੜੇ ਹਾਂ।
ਮੈਮ, ਅਗਰ ਪ੍ਰੋਟੈਸਟ ਦੀ ਗੱਲ ਕੀਤੀ ਜਾਵੇ, ਅੱਜ ਪੁਤਲਾ ਫੂਕ ਦਿੱਤਾ ਗਿਆ, ਲੱਗਦਾ ਵੀ ਸਰਕਾਰ ਤੱਕ ਗੱਲ ਪਹੁੰਚਦੀ ਹੋਈ ਨਜ਼ਰ ਆਊਗੀ, ਸਰਕਾਰ ਦੇ ਕੰਨਾਂ ਤੇ ਜੂੰ ਸਰਕਦੀ ਹੋਈ ਨਜ਼ਰ ਆਊਗੀ?
ਸਰ, ਆਪਾਂ ਆਪਣੇ ਵੱਲੋਂ ਤਦ ਤੱਕ ਹੁਣ ਬੈਠਣਾ ਨਹੀਂ ਹੈ ਜਦ ਤੱਕ ਕਿ ਇਹਨਾਂ ਦੇ ਕੰਨਾਂ ਤੱਕ ਕੰਨਾਂ ਤੱਕ ਗੱਲ ਕੀ ਪਹੁੰਚਣੀ, ਜਦ ਤੱਕ ਕਿ ਆਪਾਂ ਆਪਣਾ ਕੰਮ ਕਢਾ ਨਹੀਂ ਲੈਂਦੇ। ਜੇ ਅੱਜ ਦੀ ਇਸ ਪ੍ਰਤੀਕਿਰਿਆ ਤੋਂ ਬਾਅਦ ਜਾਂ ਇਹਨਾਂ ਐਕਟੀਵਿਟੀਜ਼ ਤੋਂ ਬਾਅਦ ਵੀ ਸਰਕਾਰ ਨਹੀਂ ਜਾਗਦੀ ਹੈ, ਤਾਂ ਆਉਣ ਵਾਲੇ ਹਫਤੇ ਦੇ ਵਿੱਚ ਆਪਾਂ ਹੋਰ ਵੀ ਬਹੁਤ ਤਿੱਖੇ ਸੰਘਰਸ਼ ਮੱਗੇ ਹੋਏ ਨੇ ਜਿਹੜੇ ਆਪਾਂ ਜ਼ਰੂਰ ਕਰਨੇ ਹੈ, ਤਾਂ ਜੋ ਸਰਕਾਰ ਨੂੰ ਵੀ ਇਹ ਵੀ ਪਤਾ ਲੱਗ ਜਾਏ ਕਿ Meritorious ਦਾ staff, no doubt there is, ਮਤਲਬ ਕੋਈ ਡਾਊਟ ਨਹੀਂ ਇਸ ਗੱਲ 'ਚ ਕਿ they are very hard working, but still ਆਪਾਂ ਆਪਣੇ ਰਾਈਟਸ ਲਈ ਲੜਨਾ ਵੀ ਜਾਣਦੇ ਹਾਂ, ਉਹ ਲੜਨਾ ਵੀ ਜਾਣਦਾ ਔਰ ਲੜ ਕੇ ਵੀ ਦਿਖਾਵਾਂਗੇ। ਆਪਾਂ ਹਜੇ ਤੱਕ ਥੋੜਾ ਆਰਾਮ, ਥੋੜਾ ਜਿਹਾ ਇਹਨਾਂ ਦੇ ਕਹੇ ਅਨੁਸਾਰ ਚੱਲ ਰਹੇ ਸੀ ਕਿ ਠੀਕ ਹੈ, ਉਹ ਸਾਡੀ ਫਾਈਲ ਤੇ ਕੰਮ ਕਰ ਰਹੇ ਨੇ, ਲੇਕਿਨ ਹੁਣ ਜਦੋਂ ਸਾਨੂੰ ਲੱਗਦਾ ਹੈ ਕਿ ਜੇ ਫਾਈਲ ਤੇ ਕੰਮ ਨਹੀਂ ਹੋ ਰਿਹਾ, ਇੰਨਾ ਪ੍ਰਸ਼ੰਸਾ ਕਰਨ ਤੋਂ ਬਾਅਦ ਵੀ ਜੇ ਸਾਡਾ ਕੰਮ ਨਹੀਂ ਹੋਇਆ, ਤਾਂ ਫਿਰ ਸਾਨੂੰ ਤਿੱਖੇ ਸੰਘਰਸ਼ ਚੱਕਣਾ ਹੀ ਪੈਣਾ।
ਮੈਮ, ਸਰਕਾਰ ਦੀ ਗੱਲ ਕਰੀਏ, ਸਰਕਾਰ ਜਦੋਂ ਸੱਤਾ ਦੇ ਵਿੱਚ ਆਣੀ ਸੀ ਤਾਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀਗੇ, ਕਿਹਾ ਗਿਆ ਸੀਗਾ ਕਿ ਅਸੀਂ ਹੈਲਥ ਤੇ ਔਰ ਐਜੂਕੇਸ਼ਨ ਤੇ ਕੰਮ ਕਰਾਂਗੇ। ਲੱਗਦਾ ਵੀ ਐਜੂਕੇਸ਼ਨ ਤੇ ਕੰਮ ਹੋ ਰਹੇ ਨੇ?
ਸਰ ਦੇਖੋ, ਕਹਿ ਕੇ ਤਾਂ ਹਰ ਸਰਕਾਰ ਦਾ ਨਾ ਇੱਕ ਕੰਮ ਹੁੰਦਾ ਹੈ, ਗੱਲਾਂ ਵੱਡੀਆਂ ਵੱਡੀਆਂ, ਤੇ ਜਦੋਂ ਕਰਨ ਦਾ ਟਾਈਮ ਆਉਂਦਾ ਨਾ, ਉਹ ਆਪਣੇ ਨਾ ਹੱਥ ਪਿੱਛੇ ਨੂੰ ਖਿੱਚ ਲੈਂਦੇ ਨੇ। ਇਹਨਾਂ ਨੇ ਵੀ ਇਹੀ ਕੀਤਾ ਹੋਇਆ। ਜਦੋਂ ਆਉਣਾ ਸੀ ਤਾਂ ਇਹਨਾਂ ਨੇ ਐਜੂਕੇਸ਼ਨ ਲਈ ਆਪਾਂ ਇਹ ਕਰਾਂਗੇ, ਐਜੂਕੇਸ਼ਨ ਲਈ ਆਪਾਂ ਉਹ ਕਰਾਂਗੇ। ਠੀਕ ਹੈ, ਮੈਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ, ਕਿਉਂਕਿ ਉਹ ਕੀਤਾ ਕਿਤੇ ਨਜ਼ਰ ਨਹੀਂ ਆ ਰਿਹਾ। ਗੱਲਾਂ ਕਰਨੀਆਂ ਔਰ ਉਹਨੂੰ ਐਕਚੁਅਲ 'ਚ ਇੰਪਲੀਮੈਂਟ ਕਰਨ 'ਚ ਬਹੁਤ ਫਰਕ ਹੁੰਦਾ ਹੈ। ਗੱਲਾਂ ਕਰ ਕਰਕੇ ਇਹਨਾਂ ਨੇ ਢੇਰ ਲਾਇਆ ਪਿਆ, ਲੇਕਿਨ ਐਕਚੁਅਲ 'ਚ ਇਹਨਾਂ ਨੇ ਇੰਪਲੀਮੈਂਟੇਸ਼ਨ ਜਾਂ ਐਗਜ਼ੀਕਿਊਸ਼ਨ ਗਰਾਊਂਡ ਦੇ ਉੱਤੇ ਹਾਲੀ ਕੋਈ ਕੰਮ ਨਹੀਂ ਕੀਤਾ ਹੋਇਆ।
ਕਹਿੰਦੇ ਨੇ ਸਮਾਰਟ ਸਕੂਲ ਖੋਲ੍ਹਤੇ।
ਸਰ ਦੇਖੋ, ਸਮਾਰਟ ਸਕੂਲ ਤਾਂ ਸਮਾਰਟ ਸਕੂਲ ਨਹੀਂ, ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਨੇ। ਉਹ ਐਕਚੁਅਲ 'ਚ ਆਲਰੇਡੀ ਐਗਜ਼ਿਸਟਿੰਗ ਬਿਲਡਿੰਗਸ ਨੂੰ ਰੈਨੋਵੇਟ ਕਰਕੇ ਨਵਾਂ ਨਾਮ ਦਿੱਤਾ ਗਿਆ, ਠੀਕ ਹੈ। ਔਰ ਇੱਕ ਸਰਕਾਰ ਆਂਦੀ ਹੈ, ਉਹ ਦੂਜੇ ਪ੍ਰੋਜੈਕਟ ਨੂੰ ਫੇਲ ਕਰਕੇ ਆਪਣਾ ਪ੍ਰੋਜੈਕਟ ਖੋਲ੍ਹ ਲੈਂਦੀ ਹੈ। ਅਗਲੀ ਸਰਕਾਰ ਆਂਦੀ ਹੈ, ਉਹ ਦੂਸ ਉਹ ਵਾਲੇ ਪ੍ਰੋਜੈਕਟ ਨੂੰ ਬੰਦ ਕਰਕੇ ਜਾਂ ਉਹਨੂੰ ਰੋਲ ਕੇ ਉਸ ਤੋਂ ਅਗਲਾ ਪ੍ਰੋਜੈਕਟ ਖੋਲ੍ਹ ਲੈਂਦੀ ਹੈ। ਤਾਂ ਉਹਦੇ ਵਿੱਚ ਹੋ ਕੀ ਰਿਹਾ? ਪੈਸਾ ਬਰਦਾ ਬਰਬਾਦ ਪੰਜਾਬ ਦਾ ਹੋ ਰਿਹਾ, ਕਿਉਂਕਿ ਉਹਨਾਂ ਪ੍ਰੋਜੈਕਟਸ ਦੇ ਉੱਤੇ ਕਿਸੇ ਮੰਤਰੀ ਦੇ ਪੱਲਿਓਂ ਤਾਂ ਕੋਈ ਪੈਸਾ ਨਹੀਂ ਲੱਗਾ, ਕਿਸੇ ਦੀ ਜੇਬ 'ਚੋਂ ਪੈਸਾ ਲੱਗਿਆ ਤਾਂ ਸਾਨੂੰ ਦੱਸ ਦੇਣ। ਜੇ ਸਾਰਾ ਪੈਸਾ ਪੰਜਾਬ ਦੀ ਜਨਤਾ ਦਾ ਲੱਗ ਰਿਹਾ ਤਾਂ ਪ੍ਰੋਜੈਕਟ ਤਾਂ ਤੁਹਾਡਾ ਸਾਂਝਾ ਹੋਇਆ, ਫਿਰ ਚਾਹੇ ਸਰਕਾਰ ਕਿਸੇ ਨੇ ਵੀ ਖੋਲ੍ਹਿਆ ਹੋਏ। ਸਾਨੂੰ ਤਾਂ ਆਪਣੀ ਸੋਚ ਨੂੰ ਉੱਪਰ ਕਰਨ ਦੀ ਲੋੜ ਹੈ ਕਿ ਬੀਇੰਗ ਐਜੂਕੇਸ਼ਨ ਦੇ ਫੀਲਡ ਵਿੱਚ ਹੋ ਕੇ ਤੁਹਾਡੀ ਸੋਚ ਹਾਲੀ ਵੀ ਪੋਲਿਟਿਕਸ ਦੇ ਆਲੇ ਦੁਆਲੇ ਘੁੰਮੀ ਜਾਂਦੀ ਹੈ। ਤੁਸੀਂ ਉਹ ਸਕੂਲ ਨੂੰ ਕਿਸੇ ਹੋਰ ਦਾ ਪ੍ਰੋਜੈਕਟ ਸਮਝ ਰਹੇ ਹੋ। ਤੁਹਾਡੀ ਅੱਜ ਤੱਕ ਤੁਹਾਨੂੰ ਇੰਨੀ ਗੱਲ ਕਲੀਅਰ ਨਹੀਂ ਹੋਈ ਕਿ ਉਸ ਪ੍ਰੋਜੈਕਟ 'ਚ ਲੱਗਾ ਪੈਸਾ ਆਮ ਜਨਤਾ ਦਾ ਪੈਸਾ ਹੈ। ਜੇ ਆਮ ਜਨਤਾ ਦਾ ਪੈਸਾ ਹੈ ਤਾਂ ਪ੍ਰੋਜੈਕਟ ਵੀ ਇਹਨਾਂ ਦਾ ਆਪ ਦਾ ਹੈ, ਤਾਂ ਫਿਰ ਐਸਓਈ ਵੱਖਰਾ ਕਿੱਦਾਂ ਹੋ ਸਕਦਾ Meritorious ਤੋਂ, ਜਾਂ Meritorious ਐਸਓਈ ਤੋਂ ਕਿੱਦਾਂ ਵੱਖਰਾ ਹੋ ਸਕਦਾ? ਜਾਂ ਮੈਂ ਤਾਂ ਕਹਿੰਦੀ ਹਾਂ ਆਪਾਂ ਆਪਾਂ ਵੰਡੀਆਂ ਪਾਈਆਂ ਕਿਉਂ ਹੋਈਆਂ? Education should be only education. ਉਹਨੂੰ ਆਪਾਂ ਐਜੂਕੇਸ਼ਨ ਨੂੰ ਐਜੂਕੇਸ਼ਨ ਤੱਕ ਕਿਉਂ ਨਹੀਂ ਰਹਿਣ ਦੇ ਰਹੇ? ਉਹਦੇ 'ਚ ਅਲੱਗ-ਅਲੱਗ ਕਲਾਸੀਫਿਕੇਸ਼ਨ ਕਿਉਂ ਕਰ ਰਹੇ ਆ? ਇਹ Meritorious ਦੇ ਟੀਚਰ, ਇਹ ਗਵਰਨਮੈਂਟ ਟੀਚਰ, ਇਹ ਐਸਓਈ ਦੇ ਟੀਚਰ ਕਿਉਂ? Teacher is a teacher.
ਟੀਚਰ ਇੱਕ ਟੀਚਰ ਹੀ ਰਹਿਣ ਵਾਲਾ ਔਰ ਉਹਦਾ ਇੱਕੋ ਹੀ ਕੰਮ ਹੈ, ਉਹਦਾ ਕੰਮ ਹੈ ਟੀਚਿੰਗ। ਉਹ ਫਿਰ ਕਿਸੇ ਬਾਉਂਡਰੀ ਦੇ ਵਿੱਚ, ਬਾਉਂਡਰੀ ਦੇ ਆਲੇ ਦੁਆਲੇ ਘੁੰਮੀ ਨਹੀਂ ਹੋਈ ਜਾਂ ਬਾਉਂਡਰੀ ਦੇ ਆਸ-ਪਾਸ ਬੰਨਿਆ ਨਹੀਂ ਹੋਇਆ। ਟੀਚਰ ਦਾ ਕੰਮ ਪੜ੍ਹਾਉਣਾ, ਉਹ ਪੜ੍ਹਾ ਰਿਹਾ, ਤਾਂ ਮੰਤਰੀਆਂ ਦਾ ਕੰਮ ਹੈ ਉਹਨਾਂ ਚੀਜ਼ਾਂ ਨੂੰ ਉੱਪਰ ਲੈ ਕੇ ਜਾਣਾ, ਪੋਲਿਟਿਕਸ ਤੋਂ ਉੱਪਰ ਉੱਠ ਕੇ। ਪਰ ਜੇ ਸੌਰੀ ਜੇ ਇਹ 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 ਗਵਰਨਮੈਂਟ ਵੀ ਆਪ ਨੂੰ ਪੋਲਿਟਿਕਸ ਤੋਂ ਉੱਪਰ ਨਹੀਂ ਚੱਕ ਪਾ ਰਹੀ, ਜੇ ਵੰਡੀਕਰਨ ਨੂੰ ਖਤਮ ਨਹੀਂ ਕਰ ਰਹੀ, ਤਾਂ ਇਹ ਬਾਕੀ ਸਰਕਾਰਾਂ ਵਾਂਗਰ ਹੀ ਨਾਕਾਮ ਸਾਬਿਤ ਹੁੰਦੀ ਹੈ।
ਠੀਕ ਹੈ। ਜ਼ਰੂਰ, ਜੇਕਰ Meritorious ਟੀਚਰਸ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅੱਜ ਧਰਨਾ ਵੀ ਲਗਾਇਆ ਗਿਆ, ਗੇਟ ਦੇ ਸਾਹਮਣੇ ਰੱਖ ਖੜ੍ਹ ਕੇ ਪੁਤਲਾ ਵੀ ਜਿਹੜਾ Meritorious ਸਕੂਲ ਦੇ ਸਾਹਮਣੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦਾ ਫੂਕਿਆ ਗਿਆ ਤੇ ਮੰਗ ਜਿਹੜੀ ਰੱਖੀ ਗਈ ਹੈ ਕਿ ਜਲਦ ਤੋਂ ਜਲਦ ਪੱਕਾ ਜਿਹੜਾ ਉਹ ਕੀਤਾ ਜਾਵੇ। ਮਹੱਤਵਪੂਰਨ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।